ਹੈ।
ਅੱਜ ਤੀਜਾ ਦਿਨ ਹੋ ਗਿਆ
ਗੋਲੀਆਂ ਦੋ ਗੋਲੀਆਂ ਦਿੰਦੇ ਆ।
ਜਾਂ ਜਿਹੜੇ ਨਵੇਂ ਆਉਂਦੇ ਉਹਨਾਂ ਨੇ ਖਰਾਬ
ਹੂੰ ਨਹੀਂ ਅੱਜ ਲੜਾਈ ਕਾਹਤੋਂ ਹੋਈ ਹੈ ਇੱਥੇ?
ਲੜਾਈ ਇਸ ਤਰ੍ਹਾਂ ਜਿਹੜੇ ਬਾਅਦ ਕਾਲੇ ਆਉਂਦੇ ਉਹ ਵਿੱਚ ਵੜ ਜਾਂਦੇ ਬਿਨਾਂ ਵਾਰੀ ਤੋਂ ਉਸ ਤਰ੍ਹਾਂ ਹੀ ਵੜ ਵੁੜ ਜਾਂਦੇ ਆ।
ਲੱਗ ਲੱਗ ਇਹਨਾਂ ਹੁਣ ਸਾਰੀ ਦਵਾਈ ਇਕੱਠੀ ਕਰਤੀ ਹੈ ਹੈਂ? ਇਹਨਾਂ ਦਵਾਈ ਹੁਣ ਸਾਰੀ ਇਕੱਠੀ ਕਰਤੀ ਹੁਣ ਇੱਕੋ ਟਾਈਮ ਕਰਦਾ ਸਾਰਿਆਂ ਦਾ। ਅੱਗੇ ਮੈਨੂੰ ਮੰਨ ਲਓ ਵੀਰਵਾਰ ਦਿੰਦੇ ਸਨ ਅੱਜ ਮੈਂ ਵੀ ਯਾਦ ਆ ਅੱਗੇ ਤਾਂ ਅੱਗੇ ਕੋਈ ਨਹੀਂ ਲਾਈਨ ਹੁੰਦੀ ਸੀਗੀ ਇੰਨੀ ਵੱਡੀ। ਬੰਦੇ ਹੁੰਦੇ ਸਨ 10 15 20 ਤੱਕ ਹੁੰਦੇ ਸਨ। ਉਹ ਵਧੀਆ ਨਿਬੜ ਜਾਂਦਾ ਸੀਗਾ ਕੰਮ। ਆ ਅੱਜ ਵੀ ਅੱਗੇ ਤਾਂ ਅੱਜ ਆ ਪ੍ਰੋਗਰਾਮ ਬੜਾ ਤਕੜਾ ਹੋਇਆ ਪਿਆ। ਇਹ ਦਵਾਈ ਸਾਰਿਆਂ ਦੀ ਇਕੱਠੀ ਤਾਂ ਕਰਤੀ।
ਜੇ ਬੁੱਧਵਾਰ ਮਿਲ ਜਾਂਦੀ ਇੰਨਾ ਲੜਾਈ ਵੀ ਨਹੀਂ ਹੋਣੀ ਸੀ ਤੇ ਵਧੀਆ। ਤੇ ਇਹਨਾਂ ਤਰੀਕ ਹੁਣ ਸ਼ੁੱਕਰਵਾਰ ਕਿਹਾ ਹੈ ਸ਼ੁੱਕਰਵਾਰ ਮਿਲੇਗੀ।
ਹਾਂ ਜਿਨ੍ਹਾਂ ਨੂੰ ਬੁੱਧ ਬੁੱਧ ਵੀਰਵਾਰ ਮਿਲਦੇ ਆ, ਉਹਨਾਂ ਨੂੰ ਕੋਈ ਅੱਜ ਹੀ ਕਰ ਦੇਣ ਸ਼ੁੱਕਰਵਾਰ।
ਆਉਣਾ ਹੀ ਆਉਣਾ ਸੀ। ਫਿਰ ਅੱਜ ਉਹ ਅੱਜ ਫਿਰ ਉਹ ਹਾਲ ਹੀ ਆ। ਮਿਲਣ ਦਾ ਲੱਛਣ ਅੱਜ ਵੀ ਕੋਈ ਨਹੀਂ ਲੱਗਦਾ।
ਹੂੰ ਲੜਾਈ ਹੋਈ ਬਾਪੂ ਜੀ।
ਇਹ ਲੰਘਣ ਹੀ ਨਹੀਂ ਦਿੰਦੇ ਗੋਲੀਆਂ ਮਿਲਦੀਆਂ ਜਿਹਨਾਂ ਇੱਕ ਗੋਲੀ ਮਿਲਦੀ ਸੀ।
ਹਾਂ।
ਜਿਨ੍ਹਾਂ ਨੂੰ 14 ਦਿਨਾਂ ਦੀ ਮਿਲਦੀ ਉਹਨੂੰ ਇੱਕ ਹੀ ਮਿਲਦੀ ਤੇ ਉਹ ਲੱਤੋਂ ਲੱਤੀ ਹੋਵੇ। ਲਾਈਨ 'ਚ ਨਹੀਂ ਲੱਗਣ ਦਿੰਦੇ ਅੱਗੋਂ ਦਾ ਪੰਜ ਸੱਤ ਬੰਦੇ ਧੱਕੇ ਮਾਰ ਕੇ ਸਾਡੀ ਬੇਇੱਜ਼ਤੀ ਕਰਦੇ ਆ।
ਚਿੱਟੇ ਵਾਲੇ ਵਿੱਚ ਆ ਰਹੇ ਨੇ
ਗੋਲੀਆਂ ਜਿਹਨਾਂ ਗੋਲੀਆਂ ਵੇਚਣੀਆਂ ਹੁੰਦੀਆਂ ਉਹ ਧੱਕੇ ਮੁੱਕੀ ਕਰਕੇ ਬਾਹਰ ਵੇਚ ਕੇ 4-500 ਦੀ ਉਹ ਜਾਂਦੇ ਨੇ। ਜਿਹੜੇ ਚਾਰੇ ਸਵੇਰ ਦੇ ਲੈਣਾ 'ਚ ਖੜੇ ਹੋਏ ਨੇ ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਕੰਮ ਬਾਕੀ ਧੱਕਾ ਮੁੱਕੀ ਕਰਕੇ ਤੇ
ਤਿੰਨ ਦਿਨ ਹੋ ਗਏ ਸਾਨੂੰ ਦਵਾਈ ਨਹੀਂ ਮਿਲੀ।
ਉਹਨਾਂ ਨੇ ਥੋੜਾ ਜਿਹਾ ਹੌਸਲਾ ਕਰਾਇਆ।
ਅਸੀਂ ਗੋਲਡੀ ਕੋਲ ਵੀ ਗਏ ਹਾਂ ਸੁਰਿੰਦਰ ਕੋਲ ਵੀ ਗਏ ਹਾਂ ਸਾਡੇ Chandigarh ਗਏ ਸੀ।
ਹੂੰ।
ਤੇ ਮਾਤਾ ਸਾਨੂੰ ਆਂਹਦੀ ਵੀ ਫੋਨ ਕਰ ਦਿਆਂਗੇ। ਇਹਨਾਂ ਕੋਲ ਆਏ ਤੇ ਡਾਕਟਰ ਛੁੱਟੀ ਤੇ ਆ। ਤਿੰਨ ਦਿਨ ਹੋ ਗਏ ਦਵਾਈ ਨਹੀਂ ਮਿਲੀ। ਤੇ ਬੁਰਾ ਹਾਲ ਜੇ ਕੋਈ ਮਰ ਗਿਆ ਮਰ ਗਿਆ ਪਰਿਵਾਰ ਚੋਂ ਅੱਗੇ ਦੁਖੀ ਆ।
ਕੰਮ ਛੱਡ ਕੇ ਆਏ ਹੋਏ ਨੇ।
ਸਰਕਾਰ ਕੋਈ ਸੋਚੋ। ਪਹਿਲੀ ਗੱਲ ਤਾਂ ਮਾਰੇ ਲਾਈਨ ਸਿੱਧੀ ਕਰੋ ਆਂਦਾ ਤੁਰੇ ਜਾਂਦੇ ਨੂੰ। ਤੇ ਜਾਂ ਦਵਾਈ ਮਾਰੀ ਨੇ।
ਕੀ ਗੱਲ ਹੋ ਗਈ?
ਹੋਇਆ ਕੁਝ ਨਹੀਂ ਮੇਰੇ ਪੈਰ ਪੀੜ ਤੋਂ ਜਾਣ ਨਹੀਂ ਦਿੰਦੇ ਦਵਾਈ ਲੈਣੀ ਆ।
ਦਵਾਈ ਲੈਣ ਦਿੰਦੇ?
ਇਹ ਉਧਰ ਕਈ ਗੁਰੂ ਸਾਹਿਬ ਦੇ ਮੁੰਡੇ ਆ ਜਾਂਦੇ ਆ ਜੀ। ਕਈ ਆ ਤੁਸੀਂ ਫਾਈਲ ਦੇ ਤਾਂ ਕਰਕੇ ਸਾਡੇ ਤੇ ਜ਼ਿਆਦਾ ਭੀੜ ਆਪਣੇ ਹੈਗੀ ਆ। ਇਹਦੇ ਤੇ ਜਲਾਲਾਬਾਦ ਦੇ ਇਕੱਲੇ ਦਾ ਮੁੰਡੇ ਹੀ ਹੈਗੇ ਘੱਟੋ ਘੱਟ 100 150 ਕਿਉਂਕਿ ਪਹਿਲਾਂ ਹੀ ਇੰਨੇ ਕੁ ਸੀਗੇ। ਹੁਣ ਫਾਈਲ ਦੇ ਜ਼ਿਆਦਾ ਮੁੰਡੇ ਆ ਜਾਂ ਗੁਰੂ ਸਾਹਿਬ ਤਾਂ ਪਿਛਲੀ ਵਾਰ ਤਾਂ ਫਿਰੋਜ਼ਪੁਰ ਤੱਕ ਮੁੰਡੇ ਆਏ ਸੀਗੇ ਫਿਰੋਜ਼ਪੁਰ ਤੱਕ ਦੇ।
ਅੱਛਾ।
ਪਹਿਲਾਂ ਨਹੀਂ ਤਾਂ ਸਹੀ ਸੀ।
ਰਿਹਾ ਲੜਾਈ ਕਿਉਂ ਆ, ਇੰਨਾ ਰਸ਼ ਕਿਉਂ ਆ?
ਇਹ ਜੀ ਰੱਛ ਇਸ ਤਰ੍ਹਾਂ ਜੀ, ਜਿਹੜਾ ਨਸ਼ੇ ਦੀ ਡੋਜ਼ ਕਾਰਨ ਜ਼ਿਆਦਾ ਕੰਮ ਵਧਿਆ ਪਿਆ। ਇਹ ਕਈ ਦਵਾਈ ਨਹੀਂ ਇਹਨੂੰ ਸਮਝ ਰਿਹਾ, ਇਹਨੂੰ ਨਸ਼ਾ ਜ਼ਿਆਦਾ ਸਮਝ ਰਹੇ ਨੇ।
ਹੂੰ
ਮੈਂ ਸਰਕਾਰ, ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਸੈਂਟਰ ਨੇ ਘੁਮਾਇਆ ਹੈ, ਜੋ ਵੀ ਕਿੱਥੇ ਕਿੱਥੇ ਸੈਂਟਰ ਨੇ, ਸਾਰੇ ਸੈਂਟਰਾਂ 'ਚ ਦਵਾਈ ਦਿੱਤੀ ਜਾਵੇ, ਜੋ ਕਿ ਰੱਛ ਨਾ ਜ਼ਿਆਦਾ ਵਧੇ। ਫਾਜ਼ਿਲਕਾ ਦੇ, ਫਿਰੋਜ਼ਪੁਰ ਦੇ ਬਲਾਕਾਂ ਦੇ ਇੱਥੇ ਆ ਕੇ ਦਵਾਈ ਲੈ ਰਹੇ ਨੇ।
ਹੁਣ ਅੱਜ ਲੜਾਈ ਦਾ ਕਾਰਨ ਕੀ ਸੀਗਾ?
ਲੜਾਈ ਦਾ ਕਾਰਨ ਇਹ ਹੈ ਜੀ, ਕਈ ਵਿਚਾਰੇ ਲਾਈਨਾਂ 'ਚ ਖੜੇ ਨੇ, ਕੋਈ ਆਏ ਨੇ ਚਾਰ ਮੁੰਡੇ ਜਿਨ੍ਹਾਂ ਦੀ ਇੱਥੇ ਦਹਿਸ਼ਤ ਵਿਖਾਉਂਦੇ ਆ, ਉਹ ਆਏ ਨੇ, ਉਹਨਾਂ ਨੂੰ ਉਹਨੇ ਰੋਕਿਆ, ਉਹਦੇ ਵਿਚਾਰੇ ਦੇ ਗਲ ਪੈ ਗਏ। ਪੰਜ ਸੱਤ ਮੁੰਡੇ ਸੀ, ਉਹਨੂੰ ਵਾਹਵਾ ਕੁੱਟਿਆ ਉਹਨਾਂ ਨੇ ਤੇ ਉਹਨਾਂ ਦੀ ਉਹ ਉਹਨਾਂ ਜਾ ਕੇ ਧੱਕੇ ਨਾਲ ਦਵਾਈ ਲਈ ਗਏ। ਇਹਦਾ ਕੋਈ ਹੱਲ ਕਰਨਾ ਚਾਹੀਦਾ ਵੀ ਪੰਜਾਬ ਸਰਕਾਰ ਨੂੰ, ਇਹਦੀ ਸਹੀ ਲਾਈਨ ਬਣਵਾ ਕੇ ਇਹਨਾਂ ਸਾਰੇ ਮਜ਼ਦੂਰਾਂ ਨੂੰ ਜਿਹੜੇ ਨੇ ਵਿਚਾਰੇ ਦਵਾਈ ਲੈਣ ਵਾਲੇ ਸਹੀ ਦਵਾਈ ਦਿੱਤੀ ਜਾਵੇ।
ਡਾਕਟਰ ਸਾਹਿਬ hospital ਦੇ ਵਿੱਚ ਅੱਜ ਓਟ ਸੈਂਟਰ ਦੇ ਵਿੱਚ ਬਹੁਤ ਜ਼ਿਆਦਾ ਰਸ਼ ਹੈਗਾ, ਅ, ਲੜਾਈ ਝਗੜੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਇੱਕ ਦੂਸਰੇ ਨੂੰ ਕੁੱਟਦੇ ਹੋਏ ਵੀ ਲੋਕ ਦਿਖਾਈ ਦਿੱਤੇ ਹੈ, ਕਾਰਨ?
ਦੇਖੋ, ਇਹ ਪਤਾ ਕੀ ਹੈਗਾ ਕਿ ਸਾਨੂੰ ਜੋ ਵੀ ਸਰਕਾਰ ਦੀ ਹਦਾਇਤਾਂ ਮੁਤਾਬਕ ਵੀ ਕਿਸੇ ਦਿਨ ਅਸੀਂ ਅ, ਦੋ ਹਫ਼ਤੇ ਦਵਾਈ ਦੇਣੀ ਹੁੰਦੀ ਹੈ, ਹਫ਼ਤੇ ਦੀ ਦਵਾਈ ਦੇਣੀ ਹੁੰਦੀ, ਕਿਸੇ ਟਾਈਮ ਅਸੀਂ ਇੱਕ ਦਿਨ ਦੀ ਦਵਾਈ ਦੇਣੀ ਹੁੰਦੀ ਹੈ। ਜੇ ਹੁਣ ਇਹ ਕੋਈ ਐਡਿਕਸ਼ਨ ਦੇ ਵਿੱਚ ਕਹਿ ਰਿਹਾ ਕਿ ਸਾਨੂੰ ਜ਼ਿਆਦਾ ਦਵਾਈ ਦਿਓ, ਉਹ ਅਸੀਂ ਸਰਕਾਰ ਦੀ ਗਾਈਡਲਾਈਨ ਤੋਂ ਪਾਸੇ ਨਹੀਂ ਜਾ ਸਕਦੇ। ਜੋ ਜ਼ਰੂਰੀ ਮੈਡੀਸਨ ਹੈ ਉਹ ਉਹਨਾਂ ਦੇ ਕਹਿਣ ਦੇ ਅਕੋਰਡਿੰਗਲੀ ਅਸੀਂ ਜੋ ਅ, ਨਹੀਂ ਚੱਲ ਸਕਦੇ, ਜਿਸ ਕਰਕੇ ਇੰਨਾ ਲੜਾਈ ਝਗੜਾ ਹੋ ਰਿਹਾ। ਸਟਾਫ ਨਾਲ ਵੀ ਕਾਫੀ ਬੋਲਿਆ ਫਿਰ ਅਸੀਂ ਥਾਣੇ ਇਨਫੋਰਮ ਕੀਤਾ ਹੁਣ ਕਾਫੀ ਹੱਦ ਤੱਕ ਕਾਬੂ ਪਾ ਲਿਆ।
ਕੀ ਡਾਕਟਰ ਸਾਹਿਬ, ਅ, ਇਹਦੇ ਵਾਸਤੇ ਤੁਸੀਂ ਕੋਈ ਅ, ਜ਼ਿਲ੍ਹਾ ਪ੍ਰਸ਼ਾਸਨ ਨੂੰ ਨਹੀਂ ਅ, ਅਪੀਲ ਕੀਤੀ ਹੋਈ ਕਿ ਇੱਥੇ ਪਰਮਾਨੈਂਟ ਕੋਈ ਪੁਲਿਸ ਦੇ ਮੁਲਾਜ਼ਮ ਤੈਨਾਤ ਕੀਤੇ ਜਾਣ?
ਅਸੀਂ ਡੀਸੀ ਮੈਡਮ ਨੂੰ ਬਹੁਤ ਵਾਰ, ਦੋ ਵਾਰ ਲਿਖ ਕੇ ਦਿੱਤਾ ਹੈਗਾ, ਉਹਨਾਂ ਨੇ ਸਾਨੂੰ ਅਸ਼ੋਰੈਂਸ ਦਿੱਤੀ ਕਿ ਅਸੀਂ ਇੱਥੇ ਪਰਮਾਨੈਂਟ ਚੌਕੀ ਐਸਟੈਬਲਿਸ਼ ਕਰਾਂਗੇ।
ਜੀ ਨਹੀਂ ਡਾਕਟਰ ਸਾਹਿਬ, ਜੇ ਅੱਜ ਪੁਲਿਸ ਦੇ ਮੁਲਾਜ਼ਮ ਹੁੰਦੇ ਤੇ ਲੜਾਈ ਝਗੜਾ ਸ਼ਾਇਦ ਨਾ ਹੁੰਦਾ।
ਇਹ ਅਸੀਂ ਫਿਲਹਾਲ ਲਿਖ ਕੇ ਦਿੱਤਾ ਹੋਇਆ, ਉਹਨਾਂ ਨੇ ਟੈਂਪਰੇਰੀ ਪੁਲਿਸ ਨੇ ਸਾਡੀ ਕਾਫੀ ਹੈਲਪ ਕੀਤੀ, ਨਾਲ ਦੇ ਨਾਲ 5 ਮਿੰਟਸ ਦੇ ਵਿੱਚ ਸਾਡੇ ਕੋਲ ਪੁਲਿਸ ਪਹੁੰਚ ਗਈ ਸੀਗੀ ਤੇ ਉਹਨਾਂ ਨੇ ਮੌਕੇ ਤੇ ਕਾਬੂ ਪਾ ਲਿਆ।
ਸਰ, ਅੱਜ ਰਸ਼ ਇੰਨਾ ਜ਼ਿਆਦਾ ਹੋਣ ਦਾ ਕਾਰਨ ਕੀ ਹੈ?
ਰਸ਼ ਅੱਜ ਮੈਡੀਸਨ ਹਫਤੇ ਦੀ ਮਿਲਦੀ ਹੈ, ਜਿਸ ਕਰਕੇ ਉਹਦੇ ਕਰਕੇ ਰਸ਼ ਜ਼ਿਆਦਾ ਹੈਗਾ ਸਾਡੇ ਕੋਲ। ਕੋਈ ਗੱਲ ਨਹੀਂ, ਅਸੀਂ ਆਨ ਰਹੇ ਹੁਣ ਮੈਨੇਜ ਕਰ ਰਹੇ ਹਾਂ ਕਿ ਵਿਦ ਟਾਈਮ ਅਸੀਂ ਡੇਜ਼ ਡਿਵਾਈਡ ਕਰਾਂਗੇ ਵੀ ਅੱਧੇ ਪੇਸ਼ੈਂਟਾਂ ਨੂੰ ਇੱਕ ਦਿਨ ਹਫਤੇ ਦੀ ਮੈਡੀਸਿਨ ਮਿਲੇਗੀ, ਹਾਫ ਪੇਸ਼ੈਂਟ ਨੂੰ ਇੱਕ ਦਿਨ ਮਿਲੇਗੀ।
ਠੀਕ
ਧੀਰੇ ਧੀਰੇ ਸਲੋਲ ਹੋ ਜਾਏਗਾ ਇਸ਼ੂ।